ਮੰਨਿਆ, ਧਿਆਨ ਨਾਲ, ਖੜਾਕ ਨਾ ਕਰੀ।
ਠੀਕ ਹੈ, ਠੀਕ ਹੈ। ਵੇਖ ਲਾ ਪਹਿਲਾਂ ਮਾੜਾ ਜਿਹਾ।
ਓ ਕਿਹੜਾ ਈ ਉਹ ਗੇਟ ਲਾਗੇ? ਖਲੋ ਜਾਓ ਇੱਥੇ ਤੁਸੀਂ ਜਰਾ।
ਵਿੱਕੀ, ਚੋਰ ਆ ਗਏ ਜੇ।
ਡੈਡੀ, ਮੰਮੀ।
ਮੰਨਿਆ, ਭੱਜ ਜਾਓ।
ਕਵਲਾ, ਓ ਕਵਲਾ, ਰੁਕ ਜਾ ਤੂੰ ਇੱਥੇ ਰੁਕ ਜਾ ਕਵਲਾ।
ਓਏ ਵਿੱਕੀ, ਕੌਣ ਆ ਗਿਆ?
ਹਾਏ ਵੇ, ਕੀ ਹੋ ਗਿਆ ਵਾ?
ਮੰਮੀ, ਪ੍ਰੀਤੀ, ਲਾਈਟਾਂ ਜਗਾਓ ਤੁਸੀਂ।
ਉਹ ਲਾਈਟਾਂ ਜਗਾਓ ਜਲਦੀ, ਲਾਈਟ ਜਗਾਓ।
ਕਿਹੜਾ?
ਵੇ ਕਵਲ, ਵੇ ਬੱਤੀਆਂ ਜਗਾਓ, ਛੇਤੀ ਆ ਜਾਓ।
ਕਿਹੜਾ ਈ ਓਏ?
ਸਾਈਡ ਸਾਈਡ ਵੇਖੀ ਵੇਖੀ, ਉਧਰ ਉਧਰ ਗਾਂਹ ਜਾ ਕੇ ਵੇਖ। ਛੱਡਣਾ ਨਹੀਂ, ਲੱਤਾਂ ਤੋੜ ਦੇ ਸਾਲਾ ਕਿਹੜਾ।
ਗਾੜੀ ਦਾ ਹਨੇਰਾ ਹੀ ਬੜਾ ਵਾ।
ਫੜੀ।
ਹਾਏ ਮੰਮੀ, ਆ ਕੌਣ? ਮੰਮੀ!
ਮੈਨੂੰ ਲੱਗਦਾ ਨਿਕਲ ਗਏ।
ਆ ਕੌਣ?
ਓਏ ਅੰਦਰ ਕੌਣ ਆ? ਉਹ ਅੰਦਰ ਬੋਲਣ ਡਈ, ਅੰਦਰ ਚੱਲ।
ਹਾਏ।
ਕੌਣ ਕੌਣ, ਦੱਸੋ।
ਕੌਣ? ਕੌਣ?
ਹਾਏ, ਕੌਣ? ਕੀ ਹੋਇਆ? ਕੀ ਹੋਇਆ?
ਹੋਣਾ ਕੀ ਆ? ਇੱਥੇ ਬੰਦੇ ਤੁਰੇ ਫਿਰਦੇ ਸੀਗੇ, ਪਤਾ ਨਹੀਂ ਕੌਣ ਸੀਗੇ।
ਪਤਾ ਨਹੀਂ ਮੈਨੂੰ, ਮੈਂ ਤੇ ਆਪ ਉੱਤੋਂ ਆਈ ਆ।
ਤੈਨੂੰ ਕੀ ਹੋਇਆ ਕੁੜੀਏ?
ਮੈਂ ਤੇ ਇਹਨਾਂ ਵੱਲ ਵੇਖ ਕੇ ਡਰ ਗਈ, ਮੈਨੂੰ ਇਹ ਆਂਦੇ ਲਾਈਟਾਂ ਜਗਾ ਵੀ।
ਕਵਲ ਕਿੱਥੇ ਆ ਭਾਬੀ?
ਉਹ ਤਾਂ ਉੱਤੇ ਸੁੱਤੇ ਦੇ ਆ।
ਉਹਨਾਂ ਨੂੰ ਪਤਾ ਨਹੀਂ ਲੱਗਾ।
ਮੈਂ ਤੇ ਰੌਲਾ ਸੁਣ ਕੇ ਆਈ ਆ ਥੱਲੇ।
ਤੇ ਗੇਟ ਨੂੰ ਕੋਈ ਤਾਲਾ ਤੁਲਾ ਲੋਕ ਨਹੀਂ ਮਾਰਿਆ ਇੱਥੇ? ਮੈਂ ਆਪਣੀ ਅੱਖਾਂ ਨਾਲ ਵੇਖੇ ਵਿਹੜੇ 'ਚ ਦੋ ਜਣੇ।
ਹਾਏ, ਮੈਨੂੰ ਨਹੀਂ ਪਤਾ।
ਤੇ ਨਹੀਂ, ਤੇ ਤੁਸੀਂ ਕਿਉਂ ਨਹੀਂ, ਲੋਕ ਕਿਉਂ ਨਹੀਂ ਮਾਰਿਆ ਵੀ?
ਕਵਲ ਮਾਰ ਕੇ ਗਏ ਆ ਲੋਕ।
ਤੇ ਲੋਕ ਖੋਲ ਕੇ ਆ ਗਏ।
ਬੂਹਾ ਤਾਂ ਖੁੱਲਾ ਪਿਆ, ਉਹ ਮੇਰੇ ਨਾਲ ਉਹ ਵੇਖ ਲਓ ਭਾਵੇਂ।
ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ, ਮੈਂ ਤੇ ਆਪ ਉੱਤੋਂ ਆਈ ਆ। ਮੈਂ ਤੇ ਦੁੱਧ ਬਣਾਉਣ ਦੀ ਮੁੰਡੇ ਦਾ।
ਆਹ ਤੇ ਚੰਗੇ ਵੇਲੇ ਮੈਂ ਵੇਖ ਲਿਆ ਵਾ, ਨਹੀਂ ਤੇ ਕੀ ਪਤਾ ਅਗਲਾ ਕੀ ਚੁੱਕ ਕੇ ਲੈ ਜਾਣਾ ਸੀ ਇੱਥੋਂ।
ਕੀ ਹੋਇਆ?
ਹੋਣਾ ਕੀ ਆ, ਆ ਪ੍ਰੀਤੀ ਪਾਣੀ ਪੀਣ ਗਈ ਆ ਤੇ ਮੈਂ ਉਤੋਂ ਲਾਈਟਾਂ ਜਗਾਈਆਂ ਤੇ ਮੈਂ ਵੇਖਿਆ ਕਿ ਦੋ ਜਣੇ ਇੱਥੇ ਤੇਰੇ ਵਿਹੜੇ 'ਚ ਤੁਰੇ ਫਿਰਦੇ ਆ।
ਵਿਹੜੇ 'ਚ ਤੁਰੇ ਫਿਰਨ ਡੇ?
ਓਏ ਆਹੋ ਭਰਾਵਾ, ਨਾ ਮੈਂ ਰੌਲਾ ਪਾਉਂਦਾ ਤੇ ਉਹਨਾਂ ਨੇ, ਮੈਨੂੰ ਕੀ ਪਤਾ ਹੁਣ ਚੋਰੀ ਕਰਨ ਆਏ ਕਿ ਕੀ ਕਰਨ ਆਏ ਇੱਥੇ।
ਨਹੀਂ ਨਹੀਂ ਯਾਰ, ਇਦਾਂ ਕਿੱਦਾਂ ਆ ਕੇ ਦੱਸ? ਮੈਂ ਤੇ ਆਪ ਕੁੰਡਾ ਮਾਰ ਕੇ ਆਇਆ ਵਾਂ।
ਉਹ ਵੇਖ ਲਾ, ਖੁੱਲਾ ਪਿਆ ਈ ਉਹ ਭਰਾਵਾ ਗੇਟ ਤੇਰਾ, ਕੁੰਡਾ ਮਾਰਿਆ ਵਾ, ਚੱਜ ਨਾਲ ਤਾਲਾ ਨਹੀਂ ਮਾਰਿਆ ਜਾਂਦਾ।
ਯਾਰ, ਉਹਦੀ ਪੱਤੀ ਟੁੱਟੀ ਆ, ਜਿੰਦਰਾ ਤੇ ਮੈਂ ਤਾਂ ਨਹੀਂ ਮਾਰਿਆ, ਪਰ ਕੁੰਡਾ ਮੈਂ ਆਪ ਮਾਰ ਕੇ ਆਇਆ ਵਾਂ।
ਪੱਤੀ ਟੁੱਟੀ ਆ ਤਾਂ ਉਹਨੂੰ ਫਿਰ ਸੈੱਟ ਕਰਾ ਲਾ। ਕੁਛ ਨਾ ਕੁਛ ਚੋਰੀ ਹੋ ਗਿਆ ਘਰ ਦੇ ਵਿੱਚ, ਚੁੱਕਿਆ ਗਿਆ ਤੇ ਫਿਰ ਵੇਖਣਾ ਇੱਕ ਦੂਜੇ ਦੇ ਮੂੰਹ ਵੱਲ।
ਬੰਦਾ ਕੋਈ ਅੰਦਰ ਤੇ ਨਹੀਂ ਆਇਆ?
ਮੈਂ ਤੈਨੂੰ ਦੱਸਣ ਤੇ ਡਿਆ ਵਾਂ ਕਿ ਦੋ ਜਾਣੇ ਤੁਰੇ ਫਿਰਦੇ ਸੀ ਇੱਥੇ ਵਿਹੜੇ ਦੇ ਵਿੱਚ। ਜਦੋਂ ਮੈਂ ਉੱਤੋਂ ਰੌਲਾ ਪਾਇਆ ਵਾ, ਕਿਹੜੇ ਹੋ ਤੁਸੀਂ, ਦੋਵੇਂ ਭੱਜ ਗਏ ਡੋਲੋ ਡੋਲ ਹੀ ਫਿਰ।
ਉਹ ਤੂੰ ਜਾਂਦੇ ਵੇਖੇ ਆ ਦੋ ਹੀ?
ਉਹ ਆਹੋ ਡੈਡੀ, ਦੋ ਜਣੇ ਹੀ ਆ, ਵੇਖੇ ਆ ਮੈਂ।
ਕਿਤੇ ਲੁਕੇ ਲੱਕੇ ਨਾ ਹੋਣ, ਬਾਹਰ ਅੰਦਰ ਵੇਖ ਲਈਏ।
ਉਹ ਨਹੀਂ, ਵੇਖ ਆਏ ਆ ਬਾਹਰ ਤੇ ਧੁੰਦ ਇੰਨੀ ਕਹਿਰਾਂ ਦੀ ਪਈ ਆ।
ਦੇਖ ਲਿਆ ਜਾ ਕੇ ਆ ਕੇ।
ਹੁਣ ਮਗਰ ਅਗਲਿਆਂ ਦੇ ਕੀ ਜਾਣਾ ਵਾ, ਕੀ ਪਤਾ ਅਗਲਿਆਂ ਕੋਲ ਕੋਈ ਹਥਿਆਰ ਹਥਿਊਰ ਹੀ ਨਾ ਹੋਵੇ।
ਯਾਰ ਚੰਗਾ ਕੰਮ ਹੋਣ ਡਿਆ ਪਿਆ ਹੈ, ਵੇਖ ਲਾ ਉਹ ਘਰਾਂ ਤੱਕ ਡਿਆ ਪਿਆ ਮਾਰ ਕਰਨ, ਕੋਈ ਡਰ ਹੀ ਨਹੀਂ ਹੈਗਾ ਕਿਸੇ ਨੂੰ।
ਪਹਿਲੀ ਤਾਂ ਗੱਲ ਮੈਂ ਕਹਿੰਦਾ ਵਾ ਕਿ ਗੇਟ ਦੇ ਵਿੱਚ ਦੋ ਲਾਈਟਾਂ ਲਵਾ, ਜਿੱਦਾਂ ਮੈਂ ਉਧਰ ਲਵਾਈਆਂ ਵਾ, ਸਾਰੀ ਰਾਤ ਜਗਦੀਆਂ ਰਹਿੰਦੀਆਂ ਕਿ ਨਹੀਂ? ਤੇ ਤੂੰ ਵੀ ਲਵਾ ਲਾ ਇੱਧਰ ਦੋ, ਕੀ ਹੋ ਚੱਲਿਆ ਵਾ, ਮਰ ਚੱਲਿਆ ਵਾ?
ਆਹੋ,
ਯਾਰ ਉਹ ਨਹੀਂ ਗੱਲ ਹੈਗੀ, ਤੈਨੂੰ ਪਤਾ ਤੇ ਹੈਗਾ ਮੇਰਾ ਟਾਈਮ ਕਿੰਨਾ ਕੁ ਲੱਗਦਾ ਵਾ।
ਟਾਈਮ ਕੱਢ ਕੇ ਤੇ ਉਹਦੀ ਪੱਤੀ ਠੀਕ ਕਰਾ ਤੇ ਤਾਲਾ ਮਾਰ ਕੇ ਸੋਇਆ ਕਰ।
ਹੁਣ ਲੱਗ ਜੂਗਾ ਨਾ ਟਾਈਮ।
ਮੈਂ ਕੱਲ ਨੂੰ ਸਾਰੇ ਕੰਮ ਕਰਦਾ ਵਾਂ, ਮੈਂ ਵੈਲਡਿੰਗ ਵਾਲੇ ਮਿਸਤਰੀ ਨੂੰ ਵੀ ਕਹਿ ਦਿੰਦਾ।
ਆ ਨੁਕਸਾਨ ਹੁੰਦਿਆਂ ਹੁੰਦਿਆਂ ਰਹਿ ਗਿਆ ਵਾ।
ਹੋਰ ਕੀ, ਅੱਧੀ ਰਾਤ ਸਾਰਿਆਂ ਨੇ ਵਿਪਤਾ ਪਾ ਕੇ ਰੱਖਤੀ ਆ।
ਓਏ ਅਗਲੇ ਕੀ ਪਤਾ ਕਿਹੜੇ ਮਕਸਦ ਆਏ ਸੀ, ਚੋਰੀ ਕਰਨ ਆਏ, ਕਿੱਦਾਂ ਆਏ, ਕਿਉਂ ਆਏ?
ਅੱਧੀ ਰਾਤ ਸਾਰੇ ਟੱਬਰ ਨੂੰ ਵਿਪਤਾ ਪਾ ਕੇ ਰੱਖਤੀ ਭਰਾਵਾ। ਚੱਲ ਆ ਇੱਧਰ ਹੁਣ, ਉਹਦਾ ਕਰ ਲਾ ਕੋਈ ਹੱਲ। ਲਾ ਲਿਆ ਬਾਹਰ ਦੀਆਂ ਲਾਈਟਾਂ ਲੂਟਾਂ ਜਗਦੀਆਂ ਰਹਿਣ ਦਿਆ ਕਰ।
ਉਹਨੂੰ ਲਾ ਕੋਈ ਲੋਕ ਲਾਕ।
ਲੋਕ ਨੇ ਇੱਥੇ ਸੰਗਲ ਹੈਗਾ, ਉਹ ਮਾਰਦੇ ਆ।
ਚਲੋ ਕੋਈ ਗੱਲ ਨਹੀਂ, ਹੁਣ ਸੌਂ, ਸਵੇਰੇ ਕਰਦੇ ਆ ਪੈਰਵਾਈ। ਨਾਲੇ ਪਤਾ ਕਰਾਂਗੇ ਲਾਗੇ ਛਾਗੇ ਦੇ ਕੈਮਰੇ ਚੈੱਕ ਕਰਾਂਗੇ।
ਸਹੀ ਗੱਲ ਆ, ਇੱਕ ਟਾਈਮ ਦੇ ਉੱਤੇ ਨਾ ਟਾਈਮ ਨੋਟ ਕਰ ਲਈਏ।
ਹਾਂ, ਟਾਈਮ ਨੋਟ ਕਰ ਲਾ, 10 ਮਿੰਟ ਪਹਿਲਾਂ ਦਾ ਕਰ ਲਾ,
ਆ ਬਸ ਇਸ ਟਾਈਮ ਦੇ ਉੱਤੇ ਕੱਲ ਨੂੰ ਕੈਮਰੇ ਚੈੱਕ ਕਰਾਈਏ ਆਸੇ ਪਾਸਿਓਂ ਕਿ ਕਿਹੜੇ ਬੰਦੇ ਸੀ, ਕਿੱਧਰ ਨੂੰ ਭੱਜੇ ਆ।
ਫੇਰ ਹੀ ਪਤਾ ਲੱਗਣਾ ਵਾ।
ਧੁੰਦ ਹੀ ਬੜੀ ਪਈ ਆ, ਕੈਮਰਿਆਂ ਵਿੱਚ ਵੀ ਸ਼ਿਕੂ ਆਉਣਾ ਵਾ ਜਿੰਨੀ ਧੁੰਦ ਪਈ ਆ।
ਉਹ ਕੋਈ ਤੇ ਕਲੂ ਮਿਲੂਗਾ।
ਚੱਲ ਕੁਛ ਤੇ ਪਤਾ ਲੱਗੂ। ਹਾਂ ਆਹੋ
ਚਲੋ ਕਰ ਲਿਓ, ਕੋਈ ਨਹੀਂ।
ਚੱਲ ਵਿੱਕੀ, ਲਿਆ ਮਾਂ ਆਪਣੀ ਨੂੰ, ਚਲੋ ਸੌਣ।
ਆਹੋ ਸਹੀ ਗੱਲ ਆ। ਤੇ ਜਿੰਦਰੇ ਜਿੰਦਰੇ ਮਾਰ ਲਓ ਯਾਰ।
ਹਾਂ ਹਾਂ।
ਮੰਮੀ ਵੀਰ।
ਨਹੀਂ ਤੂੰ ਮੈਨੂੰ ਇੱਕ ਗੱਲ ਦੱਸ, ਜਦੋਂ ਤੂੰ ਉੱਠੀ ਆ ਤਾਂ ਤੂੰ ਮੈਨੂੰ ਨਹੀਂ ਨਾਲ ਆਵਾਜ਼ ਮਾਰ ਸਕਦੀ?
ਮੈਂ ਤੇ ਵਾਸ਼ਰੂਮ ਉੱਠੀ ਸੀ, ਮੈਨੂੰ ਥੱਲੇ ਰੋਲਾ ਸੁਣਿਆ ਤੇ ਮੈਂ ਭੱਜੀ ਥੱਲੇ ਨੂੰ ਆ ਗਈ ਆ।
ਉਹ ਸਾਰਾ ਟੱਬਰ ਉੱਤਰ ਕੇ ਆ ਗਿਆ ਹੈ, ਤੇ ਨਾਲੇ ਮੰਮੀ ਕਿਉਂ ਨਹੀਂ ਉੱਠੀ?
ਮੈਨੂੰ ਸੁੱਝਿਆ ਨਹੀਂ ਕੁਛ, ਮੈਂ ਕਿਹਾ ਪਤਾ ਨਹੀਂ ਕੀ ਹੋਇਆ, ਮੈਂ ਥੱਲੇ ਜਾ ਕੇ ਦੇਖਾਂ, ਮੈਂ ਉੱਦਾਂ ਹੀ ਭੱਜੀ ਆ ਗਈ ਆ।
ਤੇ ਮੰਮੀ
ਮੰਮੀ ਸੁੱਤੇ ਤੇ ਆ।
ਇੰਨਾ ਰੌਲਾ ਪੈਣ ਡਿਆ ਤੇ ਮੰਮੀ ਨੂੰ ਕੋਈ ਪਤਾ ਨਹੀਂ। ਚਲੋ ਆਓ।
ਨੀ ਇੱਧਰ ਆ। ਆ ਸਬਜ਼ੀ ਧੋ ਲਾ, ਨਹੀਂ ਤੇ ਬਤਾਊਂ ਕਾਲੇ ਹੋ ਜਾਣੇ ਪਏ ਪਏ। ਤੇ ਤੜਕਾ ਤੁੜਕਾ ਰੱਖ, ਮੈਂ ਆ ਦਵਾ ਦਵ ਨਾ ਕੱਟ ਕੇ ਤੇ ਲਿਆਉਣੀ ਆ, ਤੇ ਤੇਲ ਰੱਖ ਤੂੰ ਕੜਾਈ ਚ ਓਨਾ ਚਿਰ ਗਰਮ।
ਤੂੰ ਇੱਥੇ ਚੌਂਕੜਾ ਮਾਰ ਕੇ ਨਾ ਗੰਢੇ ਕੱਟੀ ਜਾ। ਤੈਨੂੰ ਚੰਗਾ ਭਲਾ ਮੈਂ ਦੱਸਿਆ ਵੀ ਹੈਗਾ ਵੀ ਅੱਜ ਆਪਾਂ ਜਾਣਾ ਉਧਰ।
ਉਹ ਪਤਾ ਵਾ ਮੈਨੂੰ ਵੀ ਵੀ ਜਾਣਾ ਵਾ, ਮੈਂ ਤਾਂ ਬਸ ਸੂਟ ਹੀ ਬਦਲਣਾ ਵਾ। ਆਹ ਤਾਂ ਮੈਂ ਕਿਹਾ ਮਿਸਤਰੀਆਂ ਨੇ ਆਉਣਾ ਵਾ ਤੇ ਸਬਜ਼ੀ ਕੱਟ ਦਿੰਨੀ ਆ। ਉਹ ਤੁਹਾਡੀ ਭੈਣ ਨੇ ਤੇ ਫੇਰ ਬਹਾਨਾ ਜਿਹਾ ਬਣਾ ਲੈਣਾ ਵਾ, ਆਖਣਾ ਮੈਨੂੰ ਕਿਹੜਾ ਦੱਸ ਕੇ ਗਈ ਸੀ। ਮੈਂ ਕਿਹਾ ਚੱਲ ਬੈਠੀ ਬੈਠੀ ਗੰਢੇ ਕੱਟ ਦਿੰਨੀ, ਨਾਲ ਬਤਾਊਂ ਕੱਟ ਦਿੰਨੀ ਆ।
ਉਹ ਮਿਸਤਰੀਆਂ ਨੇ ਅੱਜ ਆਉਣਾ ਹੀ ਹੈ ਨਹੀਂ ਆ।
ਹਾਂ ਹਾਏ, ਪਹਿਲਾਂ ਨਹੀਂ ਦੱਸਿਆ ਗਿਆ ਵੀ ਮਿਸਤਰੀਆਂ ਨੇ ਨਹੀਂ ਆਉਣਾ। ਮੈਂ ਪਰਾਤ ਭਰ ਕੇ ਸਬਜ਼ੀ ਦੀ ਕੱਟ ਛੜੀ ਆ, ਇੰਨੀ ਮਿਹਨਤ ਕੀਤੀ ਆ।
ਉਹ ਆਪੇ ਕੱਲ ਨੂੰ ਕੰਮ ਆ ਜਾਊਗੀ, ਕੱਲ ਤੇ ਉਹਨਾਂ ਆਉਣਾ ਹੀ ਆ।
ਪਰ ਕੱਲ ਨੂੰ ਕੰਮ ਆ ਜਾਊ ਤੇ ਕੱਲ ਕੱਟ ਲੈਣੀ ਨਾ, ਮੈਂ ਇੰਨੇ ਹੱਥ ਥਕਾਏ ਆਪਣੇ, ਇਹਨਾਂ ਨਹੀਂ ਪਤਾ।
ਰਹਿਣ ਤੇ ਛੱਡ ਸਬਜ਼ੀ, ਚੱਲ ਚਲੀਏਗਾ।
ਨੀ ਨਾ ਕੜਾਈ ਧਰੀ, ਬੰਦ ਕਰ ਦੇ।
ਮੈਂ ਤੇ ਹੁਣ ਤੜਕਾ ਰੱਖ ਦਿੱਤਾ ਆ।
ਤੇ ਰੱਖਤਾ ਤੇ ਫਿਰ ਕੀ ਹੋ ਗਿਆ, ਗੈਸ ਬੰਦ ਕਰ ਦੇ। ਗੰਡੇ ਤੇ ਮੇਕੋ ਵਾ, ਤੇਲ ਹੀ ਪਾਇਆ ਕੱਲਾ ਤੂੰ।
ਹੁਣ ਨਹੀਂ ਬਣਾਉਣੀ ਸਬਜ਼ੀ?
ਨਹੀਂ, ਹੁਣ ਮਿਸਤਰੀਆਂ ਨੇ ਨਹੀਂ ਆਉਣਾ। ਤੇ ਇੰਜ ਕਰ ਵੀ ਰਾਤ ਦੀ ਸਬਜ਼ੀ ਪਈ ਹੋਣੀ ਆ ਤੇ ਤੁਸੀਂ ਦੋਵੇਂ ਮਾਵਾਂ ਧੀਆਂ ਲਾ ਲਾ ਕੇ ਤੇ ਉਹ ਸਬਜ਼ੀ ਨਾਲ ਰੋਟੀ ਖਾ ਲਓ, ਤੇ ਆਹ ਸਬਜ਼ੀ ਰਾਤ ਨੂੰ ਬਣਾ ਲਾਂਗੇ ਤੇ ਨਾਲੇ ਸਵੇਰ ਦਾ ਡੰਗ ਸਰ ਜੂਗਾ।
ਤੁਸੀਂ ਨਹੀਂ ਖਾਣੀ?
ਅਸੀਂ ਜਾਣਾ ਹੈ ਕਿਤੇ, ਅਸੀਂ ਉੱਥੋਂ ਖਾ ਆਉਣੀ ਆ। ਤੇ ਇੰਜ ਕਰ, ਆ ਅੰਦਰ ਰੱਖ ਲਾ, ਤੇ ਸਾਡੇ ਹੁੰਦਿਆਂ ਹੁੰਦਿਆਂ ਹੀ ਜਾ ਕੇ ਤੇ ਹਵੇਲੀ 'ਚ ਡੰਗਰਾਂ ਦਾ ਕੰਮ ਮੁਕਾਇਆ ਤੇ ਮੁੜ ਕੇ ਅਸੀਂ ਜਾਣਾ ਵਾ ਤੇ ਫਿਰ ਘਰ ਰਹੀਂ ਇੱਥੇ। ਛੇਤੀ ਆਈ ਪਹਿਲਾਂ ਪਹਿਲਾਂ ਜਾਣ ਤੋਂ।
ਨਾਲੇ ਮੇਰੀ ਗੱਲ ਸੁਣ, ਉਹ ਕਮੇਟੀ ਦੇ ਪੈਸੇ।
ਮੈਂ ਕਰਤੀ ਜੇ ਬੰਦ ਗੈਸ ਤੇ ਮੈਂ ਚੱਲੀ ਆ ਹਵੇਲੀ।
ਤੇ ਜਾ ਫਿਰ, ਇੱਥੇ ਕੱਛਾਂ ਜਮਾਵਾਂ ਲੈ ਕੇ ਖਲੋ ਰਹੀ ਆ। ਤੈਨੂੰ ਨਹੀਂ ਪਤਾ ਵੀ ਜੇ ਹਵੇਲੀ ਜਾਣਾ ਹੁੰਦਾ ਵਾ ਤੇ ਬੰਦਾ ਪੁਰਾਣਾ ਕੱਪੜਾ ਲੈ ਲੈਂਦਾ, ਨਵਾਂ ਸ਼ਾਲ ਉਹੀ ਤੂੰ ਘਰ, ਉਹੀ ਤੂੰ ਡੰਗਰਾਂ ਵਿੱਚ ਤਰਸਿਆ ਵਾ।
ਮੇਰੇ ਕੋਲ ਹੈ ਹੀ ਇੱਕ ਵਾ ਤੇ ਹੁਣ ਮੈਂ ਕੀ ਕਰਾਂ?
ਹੈ ਹੀ ਇੱਕ ਵਾਰ ਇੱਥੇ ਬਸ ਇਹੋ ਹੀ ਕਹਿ ਛੱਡਣਾ, ਉੱਥੇ ਮੇਰੇ ਪਏ ਪੁਰਾਣੇ ਕਿੰਨੇ, ਉਹ ਲੈ ਲਾ।
ਕੋਈ ਨਹੀਂ, ਫਿਰ ਬਾਅਦ ਚੋਂ ਲੈ ਲੂੰਗੀ, ਇਹਨੂੰ ਧੋ ਕੇ ਰੱਖ ਦੂੰਗੀ।
ਢੀਠ ਆ ਪੂਰੀ ਕੇ। ਹਾਂ, ਹੁਣ ਗੱਲ ਕਰੋ, ਤੁਹਾਨੂੰ ਨਹੀਂ ਪਤਾ ਵੀ ਉਹ ਲਾਗੇ ਉੱਥੇ ਰਸੋਈ 'ਚ ਹੀ ਤੇ ਤੁਸੀਂ ਉਸੇ ਵੇਲੇ ਕਮੇਟੀ ਦੀਆਂ ਗੱਲਾਂ ਕਰਨ ਲੱਗ ਪਏ। ਮਾਸਾ ਬੰਦਾ ਅੰਦਰ ਚਲ ਜਾਂਦਾ, ਫੇਰ ਗੱਲ ਕਰ ਲੈਂਦਾ। ਕਿੱਧਰ ਦੀ?
ਮੈਂ ਕਿਹਾ ਅੰਦਰ ਹੀ ਆ, ਚੱਲ ਰਸੋਈ 'ਚ ਆ, ਕਰ ਲੈਂਦੇ ਆ ਗੱਲ।
ਹੱਦ ਹੋ ਗਈ ਆ, ਜਿੰਨਾ ਬਚਾਈ ਦਾ ਵੀ ਉਹਦੇ ਸਾਹਮਣੇ ਨਾ ਗੱਲ ਕਰੋ, ਨਾ ਗੱਲ ਕਰੋ।
ਉਹ ਚੱਲ ਗਈ ਆ ਹੁਣ, ਹੁਣ ਤੇ ਚੁੱਪ ਕਰ, ਚੱਲ ਗਈ ਆ ਹੁਣ ਤੇ। ਤੈਨੂੰ ਇਹੋ ਕਹਿਣਾ ਵੀ ਪੈਸੇ ਸਾਂਭ ਲਏ ਕਮੇਟੀ ਵਾਲੇ ਕਿ ਨਹੀਂ?
ਉਹ ਮੈਂ ਸਾਂਭ ਲਏ ਆ। ਤੇ ਮੇਰੀ ਗੱਲ ਸੁਣੋ, ਹੁਣ ਜਾਣਾ ਵਾ ਨਾ ਬਾਹਰ ਤੇ ਸਾਰੇ ਕੰਮ ਮੁਕਾ ਕੇ ਆਉਣਾ ਅੱਜ, ਨਾਲ ਹੀ ਫੀਸਾਂ ਦਾ ਕੰਮ ਤੇ ਨਾਲ ਹੀ ਸੋਨੇ ਦਾ ਕੰਮ, ਤੇ ਪੈਸੇ ਮੁੱਕ ਜਾਣੇ ਆ।
ਉਹ ਇੰਨੇ ਕੰਮ ਨਹੀਂ ਮੁੱਕਣੇ ਹੈਗੇ।
ਸ਼ਾਮਾਂ ਨੂੰ ਘਰ ਆ ਜਾਂਗੇ, ਥੋੜੀ ਲੇਟ ਘਰ ਆ ਜਾਂਗੇ, ਕੁਛ ਨਹੀਂ ਹੋ ਚੱਲਿਆ।
ਤੇ ਇਹ ਫਿਰ ਇੰਨਾ ਚਿਰ ਕੱਲੀ ਘਰ ਰਹੂਗੀ? ਉਹ ਤੈਨੂੰ ਚੰਗਾ ਭਲਾ ਪਤਾ ਵਾ, ਉਹਦੇ ਨੂੰ ਕੱਲੀ ਨੂੰ ਛੱਡ ਕੇ ਨਾ ਆਪਾਂ ਵਿਆਹ ਚੱਲ ਗਏ ਸੀ ਤੇ ਮਗਰੋਂ ਚਾਚੀ ਦੇ ਨਾਲ ਇਹਨੇ ਪਤਾ ਨਹੀਂ ਕੀ ਮਿੱਠੀਆਂ ਫਿੱਕੀਆਂ ਕੀਤੀਆਂ ਸੀ ਵੀ ਬਾਅਦ ਚ ਕਿੰਨਾ ਜਲੂਸ ਕੱਢਿਆ ਸੀ ਸਾਡਾ।
ਉਹ ਤੁਸੀਂ ਕਿਉਂ ਫਿਕਰ ਕਰਦੇ ਹੋ? ਚਾਚੀ ਦੀ ਤਾਂ ਹੁਣ ਗੱਲ ਹੀ ਛੱਡ ਦੋ, ਉਹਦੇ ਵੱਲੋਂ ਇਹਦਾ ਪੱਤਾ ਕੱਟਿਆ ਗਿਆ। ਉਹ ਹੁਣ ਨਹੀਂ ਚਾਚੀ ਨੇ ਇਹਨੂੰ ਮੂੰਹ ਲਾਉਣਾ ਤੇ ਨਾ ਹੀ ਇਹ ਚਾਚੀ ਦੇ ਮੱਥੇ ਲੱਗਣ ਜੋਗੀ ਰਹੀ ਆ। ਇਹ ਜਿੰਨੀਆਂ ਇਹਨਾਂ ਦੀਆਂ ਕੱਲ ਆਪਸ ਵਿੱਚ ਗੱਲਾਂ ਹੋ ਗਈਆਂ ਸੀ। ਤੇ ਰਹੀ ਗੱਲ ਘਰ ਕੱਲੀ ਰਹਿਣ ਦੀ, ਤੇ ਜਦੋਂ ਅਸੀਂ ਜਾਵਾਂਗੇ ਨਾ, ਦੋਵਾਂ ਗੇਟਾਂ ਨੂੰ ਜਿੰਦਰੇ ਮਾਰ ਜਾਂਗੇ। ਜਦੋਂ ਕੋਈ ਜਿੰਦਰਾ ਵੇਖੇਗਾ, ਆਪੇ ਕੋਈ ਘਰ ਨਾ ਵੜੇਗਾ।
ਤੇ ਜੀਤਾ, ਜੇ ਕਿਸੇ ਨੂੰ ਇਹ ਪਤਾ ਲੱਗ ਗਿਆ ਵੀ ਕੁੜੀ ਕੱਲੀ ਘਰ ਹੀ ਤੇ ਬਾਹਰੋਂ ਚੋਰੀ ਜੰਦਰੇ ਮਾਰ ਕੇ ਗਏ ਆ, ਤੇ ਫਿਰ ਕੋਈ ਕੀ ਸੋਚੂਗਾ?
ਤੇ ਕੀ ਸੋਚ ਲੂਗਾ ਅਗਲਾ? ਇਹੋ ਹੀ ਸੋਚੂਗਾ ਵੀ ਆਪਣੀ ਕੁੜੀ ਦੀ ਫਿਕਰ ਰੱਖਦੇ ਆ ਤਾਂ ਕਰਕੇ ਜਿੰਦਰਾ ਲਾਇਆ ਵਾ, ਨਾਲ ਆਪਣੇ ਘਰ ਹੀ ਰਹਿਣਾ ਇਹਨੇ, ਕਿਹੜਾ ਬਗਾਨੇ ਘਰ ਰਹਿਣਾ ਵਾ।
ਉਹ ਚੱਲ ਠੀਕ ਆ ਫਿਰ, ਛੇਤੀ ਛੇਤੀ ਹੋ ਤਿਆਰ, ਜਿੰਨੇ ਤੂੰ ਕੰਮ ਦੱਸ ਛੱਡਿਆ ਨਾ, ਸ਼ਾਮਾਂ ਤੱਕ ਮੈਂ ਉਹ ਮੁੱਕਣੇ ਆ।
ਚਲੋ ਕੰਮ ਮੈਂ ਕਿਹੜਾ ਉੱਥੇ ਪਾਰਲਰ ਤੇ ਚੱਲ ਜਾਣਾ ਵਾ, ਸਾਂਝਾ ਹੀ ਕੰਮ ਵਾ, ਜ਼ਰੂਰੀ ਆ ਜਿਹੜੇ ਦੱਸੇ ਆ।
ਇੱਕ ਮਿੰਟ, ਮੇਰੀ ਗੱਲ ਸੁਣਿਓ, ਕਿੱਥੇ ਚੱਲੇ ਹੋ?
ਮੈਂ ਉਹ ਵਿੱਕੀ ਵੱਲ ਚੱਲਿਆ।
ਮੇਰੀ ਗੱਲ ਸੁਣੋ, ਮੈਂ ਰਾਤੀ ਦੁੱਧ ਬਣਾ ਕੇ ਤੁਹਾਨੂੰ ਦਿੱਤਾ ਤੇ ਫਿਰ ਉਹੀ ਗੱਲ ਕੀਤੀ ਨਾ, ਪੀਤਾ ਨਹੀਂ।
ਮੈਨੂੰ ਚੇਤਾ ਭੁੱਲ ਗਿਆ ਸੀ, ਅਸਲ 'ਚ ਮੈਨੂੰ ਨੀਂਦ ਆ ਗਈ, ਰਹਿ ਗਿਆ ਉਦਾਂ ਹੀ ਪਿਆ ਉਹ।
ਆਹ ਚੰਗੀ ਗੱਲ ਐ।
ਚੱਲ ਫਿਰ ਕੀ ਹੋ ਗਿਆ, ਅੱਜ ਕੋਈ ਨਵਾਂ ਰਹਿ ਗਿਆ।
ਓਦਾਂ ਹੀ ਨਖਰੇ ਬਥੇਰੇ ਆ।
ਆਦਤ ਨਹੀਂ ਛੱਡਣੀ ਹੁੰਦੀ ਆਪਣੀ।
ਮੰਮਾ, ਮੰਮਾ, ਕੀ ਗੱਲ ਆ, ਜਾਗ ਨਹੀਂ ਆਈ? ਟਾਈਮ ਬੜਾ ਹੋ ਗਿਆ ਤੇ ਅਜੇ ਤੱਕ ਸੁੱਤੇ ਜੇ?
ਮੈਂ ਦਵਾਈ ਜਿਹੀ ਖਾਧੀ ਸੀ, ਉਹਨਾਂ ਨੀਂਦ ਹੀ ਬੜੀ ਆਈ ਆ।
ਉੱਠੋ ਮੰਮੀ, ਬੜਾ ਟਾਈਮ ਹੋ ਗਿਆ ਵਾ, ਆਪਾਂ ਉਹ ਜਾਣਾ ਵੀ ਆ ਹੁਣ ਅੱਜ। ਅੱਜ ਦਾ ਟਾਈਮ ਆ 12-1 ਵਜੇ ਤੱਕ ਪਹੁੰਚਣਾ ਉੱਥੇ। ਹੈਂ, ਆਹੋ, ਠੀਕ ਜੇ ਨਾ ਉਦਾਂ?
ਠੀਕ ਹੈ, ਕੋਈ ਨੀ, ਉੱਠ ਜਾਂਦੀ।
ਆਹੋ, ਉੱਠੋ ਫਿਰ। ਹੈਂ, ਮੈਂ ਉਹ ਵਿੱਕੀ ਵੱਲੋਂ ਹੋਵਾਂ ਤੇ ਮੇਰੇ ਆਉਂਦਿਆਂ ਨੂੰ ਹੋ ਜਾਓ ਤਿਆਰ ਤੁਸੀਂ। ਹੈਂ, ਹਾਂ।
ਚੰਗਾ।
ਵਿੱਕੀ, ਮੈਨੂੰ ਸਾਰੀ ਰਾਤ ਨਹੀਂ ਨੀਂਦ ਆਈ।
ਤੂੰ ਜਾਣ ਕੇ ਐਵੇਂ ਟੈਨਸ਼ਨ ਲਈ ਜਾਣ ਡਈ ਆ, ਦੱਸ। ਅੱਜ ਕੱਲ ਤੇ ਇਹੋ ਜਿਹੇ ਕੰਮ ਹੁੰਦੇ ਰਹਿੰਦੇ ਆ। ਜਾ ਜਾ ਕੇ ਤੇ ਚਾਹ ਬਣਾ, ਐਵੇਂ ਨਾ ਬਹੁਤਾ ਸੋਚੀ ਜਾ।
ਨਹੀਂ ਨਹੀਂ, ਅੱਜ ਕੱਲ੍ਹ ਤੇ ਭਾਵੇਂ ਕੰਮ ਹੁੰਦੇ ਆ, ਫਿਰ ਵੀ ਚੋਰ ਸਾਡੇ ਘਰ ਆਏ ਆ, ਮਾੜੀ ਮੋਟੀ ਗੱਲ ਤੇ ਨਹੀਂ ਆ। ਇੱਕ ਚੀਜ਼ ਦੀ ਮੈਨੂੰ ਹੋਰ ਨਹੀਂ ਸਮਝ ਆਉਂਦੀ
ਕਿਹੜੀ ਦੀ?
ਕਿ ਜਦੋਂ ਆਪਾਂ ਥੱਲੇ ਸੀ ਤੇ ਉਦੋਂ ਦੀਦੀ ਉੱਥੇ ਤੁਰੇ ਫਿਰਦੇ ਸੀ ਅੰਦਰ।
ਤੇ ਹੁਣ ਤੂੰ ਵੀ ਤਾਂ ਪਾਣੀ ਪੀਣ ਗਈ ਆ ਥੱਲੇ, ਨਾਲੇ ਭਾਬੀ ਨੇ ਕਿਹਾ ਤਾਂ ਹੈਗਾ ਕਿ ਮੈਂ ਮੁੰਡੇ ਦਾ ਦੁੱਧ ਗਰਮ ਕਰਨ ਵਾਸਤੇ ਆਈ ਸੀ। ਹੋ ਸਕਦਾ ਉਹਨੂੰ ਵੀ ਪਤਾ ਲੱਗ ਗਿਆ ਹੋਵੇ, ਉਹ ਵੀ ਆ ਗਈ ਹੋਵੇ।
ਉਹ ਤੇ ਗੱਲ ਮੈਂ ਮੰਨਦੀ ਆ, ਤੇ ਜਦੋਂ ਭਾਜੀ ਨੇ ਪੁੱਛਿਆ ਕਿ ਤੂੰ ਮੈਨੂੰ ਕਿਉਂ ਨਹੀਂ ਆਵਾਜ਼ ਮਾਰੀ, ਉਦੋਂ ਆਂਦੀ ਸੀ ਕਿ ਮੈਂ ਤੇ ਵਾਸ਼ਰੂਮ ਗਈ ਸੀ, ਮੈਨੂੰ ਪਤਾ ਹੀ ਨਹੀਂ ਲੱਗਾ।
ਐਵੇਂ ਤੂੰ ਇਦਾਂ ਦੀਆਂ ਗੱਲਾਂ ਸੋਚੀ ਜਾਨੀ ਆ। ਬੰਦਾ ਡਰਿਆ ਹੁੰਦਾ ਵਾ, ਮੂੰਹ ਦੇ ਵਿੱਚੋਂ ਜਿਹੜੀ ਚੀਜ਼ ਗੱਲ ਨਿਕਲ ਜਾਂਦੀ ਆ, ਹੋ ਸਕਦਾ ਪਹਿਲਾਂ ਵਾਸ਼ਰੂਮ ਗਈ ਹੋਵੇ, ਬਾਅਦ 'ਚ ਦੁੱਧ ਗਰਮ ਕਰਨਾ ਹੋਵੇ। ਤੂੰ ਤੇ ਐਵੇਂ ਹੀ ਉਦਾਂ ਐ ਗੱਲ ਦਾ ਡਈ ਆ ਗਲੈਣ ਬਣਾਉਣ। ਨਾ ਐਵੇਂ ਸੋਚੀ ਜਾ, ਕੋਈ ਗੱਲ ਨਹੀਂ, ਏਡੀ ਵੀ ਕੋਈ ਗੱਲ ਨਹੀਂ ਹੋਈ ਹੈਗੀ। ਆਏ ਸੀਗੇ, ਵੇਖ ਕੇ ਭੱਜ ਗਏ ਆ। ਇਹ ਹੈ ਕਿ ਮਾੜਾ ਜਿਹਾ ਬਸ ਇਹ ਹੈ ਕਿ ਚੌਕਸ ਰਹਿਣਾ ਪੈਣਾ ਸਾਨੂੰ। ਅੱਜ ਕੱਲ੍ਹ ਤੈਨੂੰ ਪਤਾ ਤਾਂ ਹੈਗਾ ਹੀ ਆ, ਕੰਮ ਕਰਕੇ ਕੋਈ ਰਾਜੀ ਨਹੀਂ ਹੈਗਾ, ਚੋਰੀਆਂ ਕਰਦੇ ਹੀ ਉਹ।
ਮੈਂ ਤੇ ਕਹਿੰਦੀ ਆ ਮੰਮੀ ਡੈਡੀ ਹੁਣੀ ਵੀ ਸਵੇਰੇ ਸੁੱਖਤੇ ਗੁਰਦੁਆਰੇ ਜਾਂਦੇ ਆ, ਬੂਹਾ ਖੁੱਲ੍ਹਾ ਹੀ ਛੱਡ ਜਾਂਦੇ ਆ। ਉਹਨਾਂ ਨੂੰ ਕਿਹਾ ਕਰੀਏ ਕਿ ਜਦੋਂ ਬਾਹਰ ਜਾਂਦੇ ਹੁੰਦੇ ਆ ਗੁਰਦੁਆਰੇ ਤੇ ਬਾਹਰੋਂ ਜਿੰਦਰਾ ਮਾਰ ਜਿਆ ਕਰਨ।
ਆਹੋ ਚੱਲ ਕੋਈ ਗੱਲ ਨਹੀਂ, ਬਾਹਰੋਂ ਮਾਰ ਜਾ ਕਰਨਗੇ। ਐਡੀ ਵੀ ਉੱਦਾਂ ਕੋਈ ਗੱਲ ਨਹੀਂ ਹੈਗੀ, ਆਪਣੇ ਕਿਹੜੀ ਇੱਥੇ ਕੋਈ ਚੋਰੀ ਹੁੰਦੀ ਆ, ਤੈਨੂੰ ਪਤਾ ਤਾਂ ਹੈਗਾ ਹੀ ਆ।
ਪਰ ਜਿਹੜੇ ਹੈ ਹੀ ਚੋਰ ਆ, ਉਹਨਾਂ ਨੇ ਜਿੰਦਰਾ ਵੀ ਤੇ ਤੋੜ ਹੀ ਦੇਣਾ।
ਉਹ ਐਵੇਂ ਨਾ ਫਿਕਰ ਕਰੀ ਜਾ, ਨਾਲੇ ਚੋਰਾਂ ਨੂੰ ਪਤਾ ਲੱਗ ਤੇ ਗਿਆ ਕਿ ਘਰਦਿਆਂ ਨੂੰ ਪਤਾ ਲੱਗ ਗਿਆ ਵਾ, ਹੁਣ ਤੇ ਉਹ ਉੱਦਾਂ ਹੀ ਬੜੇ ਡਰੇ ਹੋਣੇ ਆ, ਹੁਣ ਨਹੀਂ ਇਧਰ ਨੂੰ ਮੂੰਹ ਕਰਨਾ ਉਹਨਾਂ ਕਦੀ ਵੀ।
ਪਰ ਫਿਰ ਵੀ ਵਿੱਕੀ, ਤੁਸੀਂ ਦੋਵੇਂ ਜਣੇ ਰਲ ਕੇ ਨਾ ਤੇ ਕੈਮਰੇ ਜ਼ਰੂਰ ਲਵਾਓ ਵੀ।
ਕੋਈ ਨਹੀਂ, ਮੈਂ ਕਹਿਣਾ ਕਵਲ ਨੂੰ ਸਭ ਤੋਂ ਪਹਿਲਾਂ ਕੈਮਰੇ ਵਾਲਾ ਕੰਮ ਕਰਵਾ। ਠੀਕ ਆ ਹੁਣ?
ਠੀਕ ਆ। ਹਜੇ ਤੁਸੀਂ ਮੈਨੂੰ ਕੱਲੀ ਨੂੰ ਕਹਿਣ ਡੇ ਸੀ ਕਿ ਜਾ ਜਾ ਕੇ ਲੈ ਆ ਥੱਲਿਓ ਪਾਣੀ।
ਚੱਲ ਜਾ। ਤੇ ਫਿਰ ਕੀ ਹੋ ਗਿਆ, ਨਾਲੇ ਪਤਾ ਲੱਗ ਗਿਆ ਕਿ ਚੋਰ ਆਏ ਆ। ਤੈਨੂੰ ਕੱਲੀ ਨੂੰ ਉੱਥੇ ਕੀ ਹੋ ਚੱਲਿਆ ਸੀ ਦੱਸ?
ਹਾਏ, ਤੁਸੀਂ ਤੇ ਏਦਾਂ ਮਜ਼ਾਕ ਜੇ ਸਮਝੀ ਜਾਣ ਡੇ ਕਿ ਚੋਰ ਆਏ ਤੇ ਚੱਲ ਕੋਈ ਗੱਲ ਨਹੀਂ, ਫਿਰ ਕੀ ਆ।
ਉਹ ਅੱਜ ਕੱਲ ਦੇ ਚੋਰਾਂ ਦਾ ਮੈਨੂੰ ਪਤਾ ਵਾ ਨਾ, ਨਸ਼ੇ ਪੱਤੇ ਪੂਰੇ ਕਰਦੇ ਫਿਰਦੇ ਆ ਆਪਣੇ। ਨਿੱਕੀ ਮੋਟੀ ਉਹਨਾਂ ਚੀਜ਼ ਚੁੱਕ ਕੇ ਤੇ ਗਾਂਹ ਜਾਣਾ ਸੀ, ਹੋਰ ਉਹਨਾਂ ਨੇ ਇੱਥੇ ਸਾਡੇ ਘਰ ਕੀ ਕਰ ਦੇਣਾ ਸੀ।
ਤੁਹਾਨੂੰ ਬੜਾ ਚੋਰਾਂ ਦਾ ਭੇਤ ਆ, ਕੀ ਗੱਲ ਆ?
ਲੈ ਦੱਸ ਮੇਰੇ ਮੂੰਹ ਵੱਲ।
ਕਿਤੇ ਚੋਰਾਂ ਨਾਲ ਰਲੇ ਤੇ ਨਹੀਂ ਆ ਤੁਸੀਂ?
ਆਹੋ ਰਲਿਆ ਵਾ, ਜਾ ਜਾ ਕੇ ਤੇ ਕੰਮ ਕਰ ਆਪਣਾ। ਰਲਿਆ ਤੇ ਨਹੀਂ ਚੋਰਾਂ ਨਾਲ। ਕੋਈ ਹਾਲ ਨਹੀਂ ਤੇਰਾ ਵੀ।
ਵਿੱਕੀ ਅੰਦਰ ਹੀ ਗਿਆ?
ਹਾਂਜੀ।
ਪਿਆ ਲੰਮੇ।
ਆਹੋ, ਕੀ ਕਰਨਾ, ਅਜੇ ਧੁੰਦ ਧੁੰਦ ਜੀ ਬੜੀ ਸੀ ਤੇ ਮੈਂ ਹਾਂ।
ਆਹ ਤਾਂ ਤੁਹਾਨੂੰ ਨਜ਼ਾਰੇ ਆ ਕੇ 9 9:30 ਵਜੇ ਬਿਸਤਰੇ ਦੇ ਵਿੱਚੋਂ ਨਿਕਲਣਾ।
ਤੇ ਕੀ ਗੱਲ, ਗਿਆ ਨਹੀਂ ਡਿਊਟੀ ਅੱਜ?
ਉਹ ਤੈਨੂੰ ਪਤਾ ਤੇ ਹੈ ਹੀ ਆ, ਮੰਮੀ ਦੀ ਅੱਖ ਦਾ ਆਪਰੇਸ਼ਨ ਹੋਣਾ, ਤੇ ਉਹ ਮੈਂ ਦੋ ਛੁੱਟੀਆਂ ਲਈਆਂ ਸੀ, ਅੱਜ ਦਾ ਟਾਈਮ ਆ, ਉਹਨਾਂ ਨੂੰ ਲੈ ਕੇ ਚੱਲਿਆ ਵਾਂ। ਤੇ ਉਹ ਮੈਂ ਤੇਰੇ ਨਾਲ ਇਹ ਗੱਲ ਕਰਨ ਆਇਆ ਸੀ ਕਿ ਰਾਤੀ ਜੋ ਵੀ ਹੋਇਆ ਨਾ, ਮੰਮੀ ਨੂੰ ਨਾ ਯਾਰ ਦੱਸਿਓ, ਉਹਨਾਂ ਦੀ ਹੁਣ ਅੱਖ ਦਾ ਆਪਰੇਸ਼ਨ ਹੋਣਾ ਵਾ, ਤੇ ਇਹ ਨਾ ਹੋਏ ਵੀ ਆਹ ਸੁਣ ਕੇ ਤਾਂ ਟੈਨਸ਼ਨ ਲੈ ਲੈਣ।
ਅੱਛਾ। ਨਹੀਂ ਨਹੀਂ, ਸਾਨੂੰ ਕੀ ਲੋੜ ਆ ਦੱਸਣ ਦੀ।
ਹਾਂ,
ਬਾਕੀ ਤੂੰ ਉਹ ਕੁੰਡੇ ਜਿਹੇ ਦਾ ਕਰਾ, ਉਹਨੂੰ ਸਹੀ ਕਰਾ।
ਉਹ ਮੈਂ ਕਰਤਾ ਵਾ ਮਿਸਤਰੀ ਨੂੰ ਫੋਨ, ਮਿਸਤਰੀ ਕਹਿੰਦਾ ਕੋਈ ਗੱਲ ਨਹੀਂ ਮੈਂ ਆ ਜਾਣਾ ਵਾ, ਪਰ ਤੈਨੂੰ ਪਤਾ ਹੀ ਆ, ਪੂਰੀ ਪੈਰਵਾਈ ਕਰੀਏ ਤੇ ਫੇਰ ਗੱਲ ਬਣਦੀ ਆ। ਬਾਕੀ ਕੋਈ ਗੱਲ ਨਹੀਂ, ਮੈਂ ਉਹ ਦੋ ਸੰਗਲੀਆਂ ਲੈ ਕੇ ਆਉਣਾ ਵਾ ਤੇ ਦੋਵਾਂ ਗੇਟਾਂ ਨੂੰ ਮਾਰਿਆ ਕਰੀਏ, ਥੋੜ੍ਹੀ ਜਿਹੀ ਸੇਫਟੀ ਆਪਣੀ ਜ਼ਿਆਦਾ ਵਧਾ ਲਈਏ, ਤੇ ਨਾਲੇ ਉਹ ਕੈਮਰਿਆਂ ਨੂੰ ਕਰਾਈਏ ਸੈੱਟ। ਹੈ DVR ਲੱਗਣ ਵਾਲੇ ਆ ਬਸ, ਉਹ ਜੋ ਵਾਇਰਿੰਗ ਹੋਈ ਆ, ਉਹ ਜੋ ਲਾਏ ਆ ਮੁੜ ਕੇ ਲਾਏ ਹੀ ਨਹੀਂ ਆ। ਜਦੋਂ ਕੋਈ ਇਹੋ ਜਿਹਾ ਕੰਮ ਪੈਂਦਾ ਵਾ, ਫੇਰ ਆਪਾਂ ਮੁੜ ਕੇ ਭੱਜੀਦਾ ਵਾ ਵੀ ਹੁਣ ਆਹ ਕੰਮ ਕਰਵਾ ਲਈਏ।
ਕੋਈ ਨਹੀਂ, ਕੋਈ ਨਹੀਂ, ਕਰਾ ਲਾ। ਤੇ ਮੈਂ ਤਾਂ ਕਹਿੰਦਾ ਕਿ ਮਾੜੀ ਜਿਹੀ ਥਾਣੇ ਰਿਪੋਰਟ ਰਿਪੋਰਟ ਲਿਖਾ ਹੜ।
ਥਾਣੇ ਰਿਪੋਰਟ ਲਿਖਾ ਤੇ ਦੇਵਾਂਗੇ ਤੇ ਕੀ ਆਖਾਂਗੇ ਯਾਰ, ਤੈਨੂੰ ਪਤਾ ਤੇ ਹੈ ਹੀ ਆ ਜੋ ਕੁਝ ਇੱਥੇ ਚੱਲਦਾ ਵਾ।
ਉਹ ਚੱਲ ਮਾੜੀ ਜਿਹੀ ਇਤਲਾਹ ਹੀ ਦੇਣੀ ਹੁੰਦੀ ਆ, ਕਿਤੇ ਗਾਂਹ ਨਾ ਕੋਈ ਅਬੀ ਨਬੀ ਹੋਵੇ।
ਉਹ ਤੇ ਜਿੱਥੇ ਹੋਣੀਆਂ ਉਹ ਤੇ ਹੋ ਹੀ ਜਾਣੀਆਂ ਵਾ, ਉਹਦੇ ਵਿੱਚ ਆਪਾਂ ਕੀ ਕਰ ਸਕਦੇ ਆ। ਅਸੀਂ ਤੇ ਇਹ ਆ ਕਿ ਆਪਣੇ ਤੌਰ ਦੇ ਉੱਤੇ ਆਪਣੀ ਸੇਫਟੀ ਕਰੀਏ, ਮਗਰਲੇ ਗੇਟ ਨੂੰ ਵੀ ਜਿੰਦਰਾ ਮਾਰਿਆ ਕਰੀਏ, ਅਸੀਂ ਉੱਦਾਂ ਖੁੱਲ੍ਹਾ ਛੱਡ ਦਿੰਦੇ ਆ।
ਚਲੋ ਉਦਾਂ ਤਾਂ ਕੋਈ ਗੱਲ ਨਹੀਂ, ਲੱਗ ਹੀ ਗਿਆ ਚੋਰਾਂ ਨੂੰ ਵੀ ਪਤਾ ਕਿ ਉੱਠ ਖਲੋਤੇ ਆ, ਹੁਣ ਤਾਂ ਨਹੀਂ ਐਨੂੰ ਆਉਂਦੇ।
ਮੈਂ ਕਿਹਾ ਵੀ ਉੱਦਾਂ ਹੈਰਾਨੀ ਵਾਲੀ ਗੱਲ ਵਾ, ਤੂੰ ਦਲੇਰੀ ਵੇਖ ਲਾ, ਹੈਂ ਘਰ ਤੱਕ ਪਹੁੰਚ ਗਏ ਆ, ਚੰਗਾ ਭਲਾ ਪਤਾ ਵੀ ਹੈਗਾ ਵਾ ਵੀ ਘਰ ਦੇ ਵਿੱਚ ਦੋ ਤਿੰਨ ਬੰਦੇ ਆ। ਹਾਂ
ਉਹ ਦਲੇਰੀ ਬੰਦਿਆਂ 'ਚ ਨਹੀਂ ਹੈਗੀ ਅੱਜ ਕੱਲ੍ਹ ਆ, ਨਸ਼ੇ ਪੱਤੇ ਦਾ ਕਰਕੇ ਦਲੇਰੀ ਵਿਖਾਉਂਦੇ ਆ, ਹੋਰ ਗੱਲ ਕੋਈ ਨਹੀਂ। ਛਕਿਆ ਹੁੰਦਾ ਵਾ, ਪਤਾ ਲੱਗਦਾ ਨਹੀਂ ਵੀ ਕੀ ਡਏ ਆ ਕਰਨ।
ਆਹ ਇਹ ਤੇ ਗੱਲ ਹੈ।
ਆਹੋ।
ਚਲ ਠੀਕ ਆ ਫਿਰ, ਹੈਂ ਮੈਂ ਫਿਰ ਚੱਲਿਆ ਮੰਮੀ ਨੂੰ ਲੈ ਕੇ।
ਬਹਿ ਜਾ, ਚਾਹ ਪੀ ਕੇ ਚੱਲ ਜੀ।
ਨਹੀਂ ਯਾਰ, ਨਿਕਲ ਗਿਆ ਹੁਣ, ਚਾਹ ਪਾਣੀ ਮੈਂ ਪੀ ਲਿਆ ਵਾ, ਮੈਂ ਤਾਂ ਕਦੇ ਦਾ ਉੱਠਿਆ ਵਾ।
ਚੱਲ ਠੀਕ ਆ ਭਰਾ।
ਆਹੋ ਚੱਲ ਚੰਗਾ।
ਚੰਗਾ।
ਉਹ ਸੱਚ ਗੱਲ ਸੁਣ ਮੇਰੀ, ਆਪਰੇਸ਼ਨ ਕਰਾਉਣ ਜਾਣਾ ਵਾ ਤੇ ਮੇਰੇ ਹਿਸਾਬ ਨਾਲ ਇੱਕ ਜਾਂ ਦੋ ਰਾਤਾਂ ਉੱਥੇ ਲੱਗ ਜਾਣੀਆਂ ਵਾ, ਠੀਕ ਆ?
ਹੂੰ। ਹੂੰ।
ਤੇ ਭਾਬੀ ਤੇਰੀ ਮਗਰੋਂ ਇਕੱਲੀ ਹੋਣੀ ਆ, ਚਾਚੀ ਨੂੰ ਹੋ ਸਕੇ ਆਖੀ ਕਿ ਉੱਧਰ ਸੌਂ ਜਾ ਕਰਨ।
ਕੋਈ ਨਹੀਂ, ਕਹਿ ਦਊਂਗਾ। ਬਾਕੀ ਪਤਾ ਹੀ ਆ ਤੈਨੂੰ, ਮੰਮੀ ਦੀ ਤੇ ਭਾਬੀ ਦੀ ਘੱਟ ਹੀ ਬਣਦੀ ਆ।
ਚੱਲ ਯਾਰ ਜਿੱਦਾਂ ਵੀ ਆ, ਪਰ ਹੁਣ ਇਹਦਾ ਮਤਲਬ ਇਹ ਥੋੜਾ ਹੈਗਾ ਵਾ ਵੀ ਘਰ ਦਾ ਜੀ ਉੱਥੇ ਇਕੱਲਾ ਹੀ ਆ ਕਰਵੇ, ਮੁੜ ਕੇ ਡਰਦੀ ਰਹਿਣਾ ਵਾ। ਹੁਣ ਇਸ ਕੰਮ ਤੋਂ ਬਾਅਦ ਚ ਤਾਂ ਉਹਨੇ ਸਗੋਂ ਜ਼ਿਆਦਾ ਡਰਦੀ ਰਹਿਣਾ ਵਾ।
ਕੋਈ ਨਹੀਂ, ਮੈਂ ਕਹਿ ਦੂੰਗਾ ਮੰਮੀ ਨੂੰ, ਦੇ ਦੂੰਗਾ ਸੁਣਾ, ਚੱਲ ਜੂ ਕੋਈ ਨਹੀਂ ਮੰਮੀ।
ਆਹ ਤੇ ਨਿਕਲਾ ਜੁੱਲੇ ਦੇ ਵਿੱਚੋਂ ਬਾਹਰ, ਕਿੰਨਾ ਕੁ ਚਿਰ ਬੈਠੇ ਰਹਿਣਾ?
ਮੰਮੀ ਕਿੱਥੇ ਨੇ?
ਮੰਮੀ ਨਹਾਉਂਦੇ ਵੇ।
ਅੱਛਾ, ਤਿਆਰ ਲੱਗਿਆ ਹੁਣ?
ਹੂੰ।
ਤੇ ਉਹ ਮੇਰੀ ਗੱਲ ਸੁਣ, ਮੈਂ ਉੱਥੇ ਵਿੱਕੀ ਨਾਲ ਗੱਲ ਕਰ ਆਇਆ ਵਾਂ, ਡਰਨ ਦੀ ਕੋਈ ਲੋੜ ਨਹੀਂ ਆ।
ਹੂੰ।
ਰਾਤ ਨੂੰ ਇੱਥੇ ਆਰਾਮ ਨਾਲ ਆਪਣੇ ਜਿੰਦਰੇ ਜੁੰਦਰੇ ਮਾਰ ਕੇ ਮਜ਼ੇ ਨਾਲ ਇੱਥੇ ਸੌਂ ਜਾਣਾ ਵਾ, ਕੋਈ ਫਿਕਰ ਕਰਨ ਦੀ ਲੋੜ ਨਹੀਂ ਹੈਗੀ, ਠੀਕ ਆ? ਤੇ ਸਾਡੇ ਹੁਣ 2 ਦਿਨ ਲੱਗ ਜਾਣੇ ਆ ਉੱਥੇ। ਚੰਗਾ।
ਹਾਏ, ਮੈਨੂੰ ਡਰ ਲੱਗਦਾ, ਮੈਂ ਤਾਂ ਸਾਰੀ ਰਾਤ ਨਹੀਂ ਅੱਗੇ ਸੁੱਤੀ, ਮੇਰੇ ਕੋਲ ਨਹੀਂ ਰਿਹਾ ਜਾਣਾ ਇੱਥੇ ਇਕੱਲੇ, ਮੈਨੂੰ ਡਰ ਲੱਗਦਾ, ਪਲੀਜ਼ ਮੈਂ ਨਹੀਂ ਰਹਿਣਾ।
ਓਏ ਆਪਣੇ ਘਰ ਦੇ ਵਿੱਚ ਆ, ਇੱਥੇ ਡਰਨ ਵਾਲੀ ਕਿਹੜੀ ਗੱਲ ਆ? ਮੇਰੀ ਗੱਲ ਸੁਣ, ਕੁੰਡੇ ਮਾਰ ਲੈਣੇ ਆ, ਠੀਕ ਆ? ਜਿੰਦਰਾ ਮਾਰ ਲੈਣਾ ਵਾ, ਉਧਰ ਦਾ ਵੀ ਜਿੰਦਰਾ ਮਾਰ ਲੈਣਾ ਵਾ। ਬਾਹਰ ਭਾਵੇਂ ਜੋ ਕੁਝ ਮਰਜ਼ੀ ਹੋ ਜਾਏ, ਜੋ ਕੁਝ ਮਰਜ਼ੀ ਲੁੱਟਿਆ ਜਾਵੇ, ਬਾਹਰ ਨਹੀਂ ਨਿਕਲਣਾ, ਆਪਣੀ ਜਾਨ ਬਚਾਉਣੀ ਆ, ਠੀਕ ਆ ਨਾ?
ਰਾਤੀ ਤੁਸੀਂ ਲਾਇਆ ਹੀ ਸੀ ਨਾ, ਦੇਖਿਆ ਨਾ ਕਿੱਦਾਂ ਦਾ ਕੁੰਡਾ ਲਾਇਆ ਸੀ ਤੁਸੀਂ।
ਤੂੰ ਨਾ ਫਿਕਰ ਕਰ, ਕੋਈ ਗੱਲ ਨਹੀਂ। ਉਹਦੀ ਪੱਤੀ ਟੁੱਟ ਗਈ ਆ ਉੱਤੋਂ, ਤਾਂ ਕਰਕੇ ਇਦਾਂ ਹੋ ਗਿਆ ਵਾ। ਬਾਕੀ ਮੈਂ ਮਿਸਤਰੀ ਨੂੰ ਵੀ ਫੋਨ ਕਰ ਦਿੱਤਾ ਵਾ, ਸੰਗਲੀਆਂ ਵੀ ਲਿਆ ਕੇ ਦੇਣ ਲੱਗਾ ਵਾਂ।
ਮੈਨੂੰ ਡਰ ਲੱਗਦਾ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ, ਮੈਨੂੰ ਡਰ ਲੱਗਦਾ, ਮੈਂ ਸਾਰੀ ਰਾਤ ਨਹੀਂ ਸੁੱਤੀ।
ਕੋਈ ਲੋੜ ਨਹੀਂ ਡਰਨ ਦੀ, ਆਖਿਆ ਨਾ, ਹੱਦ ਹੋ ਗਈ, ਆਪਣੇ ਘਰ ਵਿੱਚ ਹੀ ਡਰੀ ਜਾਣਾ ਵਾ। ਜੋੜ ਬਿਸਤਰੇ ਛੇਤੀ ਛੇਤੀ, ਮੈਨੂੰ ਕੱਪੜੇ ਦੇ ਕੱਢ ਕੇ, ਮੈਂ ਵੀ ਤਿਆਰ ਹੋਵਾਂ।
ਮੇਰੀਆਂ ਚੀਜ਼ਾਂ ਤੇ ਤੇ ਬੜੀ ਅੱਖ ਰੱਖਦੀ ਆ। ਇਹਨੂੰ ਤੇ ਬਸ ਇਹ ਹੀ ਓ ਕਿ ਮੇਰੇ ਜਿੰਨੇ ਵੀ ਲੱਥੇ ਪੱਥੇ ਪੁਰਾਣੇ ਕੱਪੜੇ ਆ ਨਾ, ਉਹਨਾਂ ਨਾਲ ਇਹ ਸਾਰੀ ਜਾਵੇ ਤੇ ਇਹਦੀਆਂ ਜਿਹੜੀਆਂ ਚੰਗੀਆਂ ਚੰਗੀਆਂ ਚੀਜ਼ਾਂ ਉਹ ਮੈਂ ਆਪਣੇ ਲਈ ਰੱਖਾਂ। ਮੈਂ ਵੀ ਤਾਈਓ ਜਾਣ ਕੇ ਘਰ ਲੈਂਦੀ ਆ ਨਾ, ਮੈਂ ਕਿਹੜਾ ਕਿਤੇ ਜਾਣਾ ਹੁੰਦਾ। ਆਹੋ, ਮੈਂ ਤੇਰੇ ਵਾਸਤੇ ਸਾਂਭ ਸਾਂਭ ਰੱਖਦੀ ਫਿਰਾਂ, ਚਲਾਕ ਤੇ ਬੜੀ ਆ।
ਹੈਲੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਮੇਰਾ ਤੇ ਬਹੁਤ ਵਧੀਆ ਅੱਜ। ਹੂੰ। ਨਹੀਂ ਨਹੀਂ ਨਹੀਂ, ਮੈਂ ਤੇ ਕੁਛ ਨਹੀਂ ਕੀਤਾ, ਉਹ ਤੇ ਪੰਗਾ ਪੈ ਗਿਆ ਕਿ ਕਵਲ ਉੱਠ ਗਏ ਸਾਰੇ, ਉਧਰ ਵਿੱਕੀ ਹੁਣੀ ਉੱਠ ਗਏ ਤਾਂ ਹੋ ਗਿਆ। ਉਹ ਕਵਲ ਨੇ ਦੁੱਧ ਨਹੀਂ ਪੀਤਾ, ਜੇ ਦੁੱਧ ਪੀਤਾ ਹੁੰਦਾ ਨਾ ਤੇ ਭਾਵੇਂ ਉਹ ਥੱਲੇ ਨਾ ਆਂਦਾ, ਪਰ ਉਹ ਵਿੱਕੀ ਪਤਾ ਨਹੀਂ ਕਿਉਂ ਉੱਠਿਆ ਤੇ ਉਹਨੇ ਦੇਖ ਲਿਆ ਤੁਹਾਨੂੰ ਕਿਤੇ।
ਨਹੀਂ ਨਹੀਂ, ਮੇਰੇ ਤੇ ਨਹੀਂ ਖੱਤਾ ਸ਼ੱਕ, ਮੈਂ ਹੋਣ ਹੀ ਨਹੀਂ ਦਿੱਤਾ। ਤੁਹਾਨੂੰ ਪਤਾ ਮੰਮੀ ਤੇ ਕਵਲ ਜਾ ਰਹੇ ਆਪਰੇਟ ਕਰਾਉਣ, ਮੰਮੀ ਨੇ ਆਪਰੇਟ ਕਰਵਾਉਣਾ ਸੀ ਨਾ, ਤਾਂ ਜਾ ਰਹੇ ਨੇ 2 ਦਿਨ ਵਾਸਤੇ। ਤੇ 2 ਦਿਨ ਅਸੀਂ ਕਰਾਂਗੇ ਗੱਲਾਂ ਰੱਜ ਰੱਜ ਕੇ, ਕੋਈ ਨਹੀਂ ਕਿਸੇ ਨੇ ਕਹਿਣਾ ਕੁਛ, ਕੋਈ ਨਹੀਂ ਘਰ ਹੋਣਾ। ਹੂੰ। ਹਾਂ, ਪਰ ਮੈਂ ਤੁਹਾਨੂੰ ਪਤਾ ਨਾ ਹਾਲੀ ਬਹੁਤ ਡਰ ਲੱਗਦਾ ਪਿਆ ਮੈਨੂੰ ਕਿ ਜਿਹੜਾ ਕੱਲ੍ਹ ਦਾ ਕੰਮ ਹੋਇਆ ਨਾ, ਸਾਰੇ ਚੁਕੰਨੇ ਬੜੇ ਹੋਏ ਆ। ਤੇ ਤੁਹਾਨੂੰ ਪਤਾ ਸਾਰੇ ਸ਼ੱਕ ਦੀਆਂ ਨਜ਼ਰਾਂ ਨਾਲ ਦੇਖਦੇ ਆ। ਭੂਆ ਨੀ ਮੇਰੀ ਮਾਨ ਤੇ ਬਾਕੀਆਂ ਨੂੰ ਤੇ ਛੱਡੋ ਤੁਸੀਂ। ਨਹੀਂ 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 ਨਹੀਂ, ਕੋਈ ਗੱਲ ਨਹੀਂ ਕੀਤੀ ਕਿਸੇ ਨੇ, ਮੈਂ ਸ਼ੱਕ ਹੀ ਨਹੀਂ ਹੋਣ ਦਿੱਤਾ। ਹਾਂਜੀ, ਮੈਂ ਨਹੀਂ ਸ਼ੱਕ ਹੋਣ ਦਿੱਤਾ। ਮੈਂ ਸਾਰੀ ਗੱਲ ਕਵਲ ਨੂੰ ਮੈਂ ਕਹਿ ਤਾ, ਮੈਂ ਕਿਹਾ ਤੁਹਾਡੇ ਕੋਲ ਹੀ ਨਹੀਂ ਕੁੰਡਾ ਵੱਜਾ ਰਾਤੀ। ਹੂੰ ਹੂੰ। ਹਾਂਜੀ। ਅੱਛਾ। ਓਕੇ, ਮੈਂ ਧਿਆਨ ਰੱਖਾਂਗੀ ਹਨਾ, ਕੀ ਸੋਚਦੇ ਨੇ, ਕੀ ਕਰਦੇ ਨੇ ਹਨਾ, ਗੱਲਾਂ ਬਾਤਾਂ ਕਿੱਦਾਂ ਦੇ ਕਰਦੇ ਨੇ ਹਨਾ। ਠੀਕ ਹੈ। ਹਾਂ। ਓਕੇ ਓਕੇ, ਤੁਸੀਂ ਕਰੋ ਆਪਣਾ ਕੰਮ, ਫਿਰ ਮੈਂ ਵੀ ਥੋੜ੍ਹਾ ਜਿਹਾ ਕਰਕੇ ਨਾ ਕਰਦੀ ਬਾਅਦ 'ਚ ਫੋਨ, ਠੀਕ ਹੈ। ਬਾਏ। ਹਾਂਜੀ ਹਾਂਜੀ ਹਾਂਜੀ। Bye bye bye.
ਚੱਲ ਟਾਈਮ ਨਾਲ ਨਿਬੜ ਗਿਆ ਕੰਮ ਇਹ ਵੀ।
ਚਲੋ ਛੇਤੀ ਆ ਜਾਓ, ਅੱਗੇ ਮੈਨੂੰ ਕਹਿਣ ਡੇ ਲੇਟ ਹੋਣ ਡਿਆ ਤੇ।
ਆ ਗਿਆ ਆ ਗਿਆ ਬਸ।
ਇੰਜ ਕਰਦੀ ਆ ਵੀ ਜਿੰਦਰਾ ਲਾ ਦਿੰਨੀ ਆ, ਹੋਰ ਨਾ ਇਹ ਮਗਰੋਂ ਮੁੜ ਕੇ ਦੁੱਧ ਮੱਖਣ ਚਾਰਦੀ ਰਹੇ ਕੁੜੀ ਨੂੰ ਤੇ ਸਾਰਾ ਮੁਕਾ ਦੇ। ਇਹਦਾ ਕੀ ਪਤਾ, ਇਹਨੇ ਤਾਂ ਦਾ ਹੀ ਲਾਉਣਾ ਵਾ। ਚਲੋ।
ਆ ਜਾ ਆ ਜਾ।
ਉਧਰ ਜਿੰਦਰਾ ਮਾਰ ਆਇਓ।
ਮਾਰਤਾ ਵਾ ਉਹਦੇ ਅੰਦਰ ਮਾਰਤਾ ਆ ਵੀ ਢੋਦਾ।
ਚੱਲ ਆ ਜਾਓ ਫਿਰ।
ਮਾਰਦਾ ਜਿੰਦਰਾ।
ਹਾਂਜੀ ਹਾਂਜੀ, ਚਲੋ।
ਮੰਮਾ, ਮੈਨੂੰ ਭੁੱਖ ਲੱਗੀ, ਮੈਨੂੰ ਰੋਟੀ ਖਾਣੀ ਆ।
ਮੇਰੇ ਪੁੱਤ ਨੂੰ ਭੁੱਖ ਲੱਗੀ ਸੀ ਸੋਹਣੇ ਜੀ ਨੂੰ। ਆਹ ਵੇਖੋ, ਮੰਮਾ ਲੱਗੇ ਆ ਰੋਟੀ ਬਣਾਉਣ। ਰੋਟੀ ਖਾਣੀ ਕਿ ਪਰੌਂਠੀ ਖਾਣੀ ਆ? ਹੈਂ, ਰੋਟੀ ਖਾਣੀ ਆ?
ਰੋਟੀ।
ਚੱਲ ਮੈਂ ਆਪਣੀ ਸੋਹਣੀ ਧੀ ਲਈ ਨਾ ਰੋਟੀ ਲੈ ਕੇ ਨਹੀਂ, ਤੁਸੀਂ ਮੰਜੀ ਤੇ ਬਹਿ ਜਾਓ ਚੰਗਾ। ਮੈਨੂੰ ਪਤਾ ਸੀ ਮੇਰੇ ਪੁੱਤ ਨੂੰ ਭੁੱਖ ਲੱਗੀ ਆ।
ਮੰਮਾ, ਪਾਣੀ ਪੀਣੀ ਆ।
ਪਾਣੀ ਪੀਣਾ ਆ?
ਉਦਾਂ ਨਾ ਅਸੀਂ ਗਲਤੀ ਕੀਤੀ ਆ, ਇੱਥੇ ਹੀ ਜੇ ਨਾ ਆਉਂਦੇ ਤੇ ਸਿੱਧਾ ਮੁੰਡੇ ਵਾਲਿਆਂ ਦੇ ਘਰ ਚਲ ਜਾਂਦੇ ਤੇ ਮਾਮੇ ਹੁਣਾਂ ਨੂੰ ਵੀ ਉੱਥੇ ਸੱਦ ਲੈਂਦੇ, ਵਧੀਆ ਨਹੀਂ?
ਉਹ ਜੀਤਾ, ਇੰਨੀ ਕਾਹਲੀ ਨਾ ਵਗਿਆ ਕਰ। ਜੇ ਮਾਮੇ ਹੁਣਾਂ ਕੋ ਸੱਦਿਆ ਆਪਣੇ ਘਰ ਤੇ ਕਿ ਕੰਮ ਵਾਸਤੇ ਸੱਦਿਆ ਹੋਊਗਾ। ਤੇਰਾ ਵੱਸ ਚੱਲੇ ਨਾ, ਤੂੰ ਸੰਦੀਪ ਨੂੰ ਵੀ ਨਾਲ ਹੀ ਲੈ ਆਉਣਾ ਸੀ, ਤੇ ਉਹਨੂੰ ਨਾਲ ਲੈ ਆਉਂਦੇ ਤੇ ਜਾਣ ਲੱਗਾ ਇੱਥੇ ਛੱਡ ਜਾਂਦੇ। ਏਦਾਂ ਥੋੜਾ ਗੱਲ ਬਣਦੀ ਤਾਂ ਤੂੰ ਰਹੀ ਕਰਨਾ।
ਚੱਲ ਠੀਕ ਆ ਬਾਬਾ,
ਉਹਨਾਂ ਨੇ ਸੱਦਿਆ ਵਾ ਉਹਨਾਂ ਨੂੰ, ਨਾਲ ਗੱਲਬਾਤ ਕਰਾਂਗੇ ਕੋਈ।
ਚੱਲ ਠੀਕ ਆ। ਤੁਸੀਂ ਤੇ ਇੱਕ ਤਾਂ ਮੇਰੀ ਗੱਲ ਵੀ ਨਹੀਂ ਪੂਰੀ ਹੋਣ ਦਿੰਦੇ, ਵਿੱਚੇ ਹੀ ਟੋਕਣ ਡੈ ਪੈਂਦੇ।
ਗੱਲ ਤੂੰ ਸਿੱਧੀ ਕਰੇ ਤੇ ਤਾਂ ਹੀ ਆ।
ਮਾੜਾ ਕੀ ਕਹਿਤਾ ਸੀ ਮੈਂ?
ਮਾੜਾ ਕਰ ਚੰਗੀ ਵੀ ਕੜੀ ਕੀਤੀ ਆ। ਚੱਲ ਉਤਰ ਹੁਣ, ਉਹਦੀ ਗੱਲ ਨਾ ਕਰੀ ਵਾਧੂ ਘੱਟ ਉੱਥੇ ਚੰਗਾ।
ਲੈ ਹਾਂ, ਮੇਰਾ ਦਿਮਾਗ ਖਰਾਬ ਹੋਇਆ।
ਠੀਕ ਵੀ ਕਦੋਂ ਹੋਇਆ ਤੇਰਾ?
ਚੱਲ ਆ ਚੰਗਾ ਹੋਇਆ ਉਦਾਂ ਜੀਤਾਂ ਵੀ ਜਿਹੜੀ ਨਾ ਨਾਲ ਆ ਗਈ ਆ। ਸਿਫਤਾਂ ਦੀ ਇਹ ਬੜੀ ਭੁੱਖੀ ਆ, ਸਿਫਤਾਂ ਕਰ ਕਰਕੇ ਨਾ ਰਜਾ ਦੇਣੀ ਆ, ਫੇਰ ਹੀ ਮੈਂ ਆਪਣੀ ਗੱਲ ਮਨਵਾਉਂਗੀ ਇਹਦੇ ਕੋਲੋਂ। ਆਹੋ ਹੀ ਮੌਕਾ ਵਾ ਇਹਨੂੰ ਹੱਥਾਂ 'ਚ ਲੈਣ ਦਾ, ਫੇਰ ਹੀ ਮੇਰੀ ਸਕੀਮ ਕਾਮਯਾਬ ਹੋਊਗੀ।
ਦਹੀਂ ਨਾ ਖਵਾ ਦਿੰਨੀ ਆ, ਦਹੀਂ ਨਾਲ ਤੇ ਖੁਸ਼ ਹੋ ਕੇ ਖਾ ਲੈਂਦੀ ਮੇਰੀ ਧੀ। ਉਦਾਂ ਤੇ ਭਾਬੀ ਮਾਸਾ ਕੁ ਦਹੀਂ ਦਿੰਦੀ ਹੁੰਦੀ ਆ, ਦੋ ਕੁ ਚਮਚੇ। ਚੱਲ ਅੱਜ ਉਹਨੂੰ ਰੱਜ ਕੇ ਦਹੀਂ ਖਵਾਉਣੀ ਆ। ਹੈਂ, ਹਾਏ, ਫਰਿੱਜ ਕਿਉਂ ਨਹੀਂ ਖੁੱਲਣ ਡਈ? ਮੈਨੂੰ ਲੱਗਦਾ, ਇੰਝ ਲੱਗਦਾ ਜਿੱਦਾਂ ਭਾਬੀ ਇਹਨੂੰ ਜਿੰਦਰਾ ਲੱਗ ਗਈ ਆ। ਲੈ ਹੱਦ ਹੋ ਗਈ ਇਹਦੇ ਵਾਲੀ। ਸਬਜ਼ੀ ਦਾ ਪਤਾ ਵੀ ਆ ਵੀ ਮਾਸਾ ਕੁ ਸਬਜ਼ੀ ਆ ਤੇ ਕੁੜੀ ਨੇ ਸਬਜ਼ੀ ਨਾ ਖਾਣੀ ਨਹੀਂ ਆ, ਸੁੱਕ ਭਰੂਰੀ ਜੀ ਤੇ ਸਬਜ਼ੀ ਆ, ਤੇ ਜੇ ਦਹੀਂ ਮਾਸਾ ਕੱਢ ਜਾਂਦੀ ਤੇ ਕੀ ਸੀ? ਕਿਤੇ ਵੀ ਨਹੀਂ ਰੱਖ ਕੇ ਗਈ। ਇਹ ਗੱਲੋਂ ਬੜੀ ਭੈੜੀ ਆ ਇਹ ਜਨਾਨੀ। ਬਸ ਇਹਨੂੰ ਇਹ ਆ ਕਿ ਜੋ ਕੁਛ ਹੈਗਾ ਵਾ ਨਾ, ਮੇਰੇ ਨਿਆਣਿਆਂ ਦੇ ਢਿੱਡ 'ਚ ਪਈ ਜਾਵੇ ਤੇ ਅਸੀਂ ਦੋਵੇਂ ਜੀ ਖਾਈਏ, ਇਹ ਨਾ ਕਿਤੇ ਮਾਵਾਂ ਧੀਆਂ ਕੋ ਖਾ ਲੈਣ। ਅੱਜ ਤੇ ਦੋ ਚਮਚਿਆਂ ਤੋਂ ਵੀ ਗਈ ਆ, ਨਹੀਂ ਤੇ ਅੱਗੇ ਸਗੋਂ ਉਹ ਮਿਲ ਜਾਂਦੇ ਹੁੰਦੇ ਆ। ਚੱਲ ਕੋਈ ਨਹੀਂ, ਫਿਰ ਕੀ ਕਰਨਾ, ਲੂਣ ਲਾ ਕੇ ਖਵਾ ਦਿੰਨੀ ਆ। ਜਿਨ੍ਹਾਂ ਨੇ ਤਕੜੇ ਹੋਣਾ ਲੂਣ ਖਾ ਕੇ ਵੀ ਹੋ ਹੀ ਜਾਣਾ। ਹਾਂ, ਜਿਹਨੂੰ ਰੱਬ ਨੇ ਤਕੜਿਆਂ ਕਰਨਾ ਨਾ, ਸੁੱਕੀਆਂ ਨਾਲ ਵੀ ਕਰ ਹੀ ਦੇਣਾ। ਇਹਦੀ ਕਿਸਮਤ ਵਿੱਚ ਲਿਖੀਆਂ ਹੋਣਗੀਆਂ ਵਿਚਾਰੀ ਦੇ ਹਲੇ ਸੁੱਕੀਆਂ। ਕੋਈ ਨਹੀਂ, ਕਿਤੇ ਰੱਬ ਦਊਗਾ ਨਾ ਇਹਨੂੰ ਵੀ ਚੋਪੜੀਆਂ। ਸਦਾ ਹੀ ਦਿਨ ਇੱਕੋ ਜਿਹੇ ਤੇ ਨਹੀਂ ਰਹਿਣੇ। ਵੱਡੀ ਹੋ ਕੇ ਕੀ ਪਤਾ ਮੇਰੀ ਧੀ ਨੇ ਕਿੰਨੀ ਕੁ ਕਿਸਮਤ ਵਾਲੀ ਨਿਕਲਣਾ, ਕਿੰਨੀ ਕੁ ਇਹਨੇ ਕਿਤੇ ਪੜ੍ਹ ਲਿਖ ਜਾਣਾ ਵਾ ਤੇ ਕਿੰਨੀ ਚੰਗੀ ਨਿਕਲਣਾ ਹੈ।
ਮਾਮਾ ਜੀ, ਫਿਰ ਕੀ ਸਲਾਹ ਕੀਤੀ ਆ? ਆਪਾਂ ਮੁੰਡੇ ਵਾਲੇ ਘਰ ਜਾਣਾ ਵਾ ਜਾਂ ਮੁੰਡੇ ਨੂੰ ਇੱਥੇ ਸੱਦਿਆ ਵਾ?
ਉਹ ਮੁੰਡੇ ਆਏ ਘਰ ਜਾਵਾਂਗੇ, ਨਾਲੇ ਤੁਸੀਂ ਆਪ ਝਾਤੀ ਮਾਰ ਲਓਗੇ।
ਤੇ ਕੀ ਰਿਸ਼ਤੇਦਾਰੀ ਮੁੰਡੇ ਨਾਲ ਦਾ?
ਭਾਜੀ, ਰਿਸ਼ਤੇਦਾਰੀ ਉਪਰੀ ਥੋੜਾ ਵਾ ਕੋਈ, ਘਰ ਵਾਲੀ ਗੱਲ ਹੀ ਸਮਝੋ, ਮੇਰਾ ਭਰਾ ਹੀ ਆ।
ਤੁਹਾਡਾ ਭਰਾ?
ਪਰ ਦੀਦੀ, ਉਹ ਤੇ ਪਹਿਲਾਂ ਹੀ ਵਿਆਹੇ ਆ।
ਨੀ ਵਿਆਹਿਆ ਹੀ ਛੱਡ ਕੇ ਚਲ ਗਈ ਆ।
ਉਹ ਨਾ ਮੰਮੀ, ਮੈਂ ਗੱਲ ਕਰਨ ਡਈ ਆ ਨਾ, ਦੱਸ ਦਿੰਨੇ ਆ ਸਾਰਾ ਕੁਝ, ਇੰਨੇ ਕਾਹਲੇ ਕਿਉਂ ਪੈਂਦੇ ਜੇ?
ਕਵਲ, ਜਾ ਕੇ ਚਾਹ ਪਾਣੀ ਬਣਾ, ਮੈਂ ਜੂ ਬੈਠਾ ਗੱਲ ਕਰਨ ਨੂੰ, ਤੁਹਾਡੀ ਕੋਈ ਜ਼ਿਆਦਾ ਜ਼ਰੂਰੀ ਹੈ ਵਿੱਚ।
ਮਾਮਾ ਜੀ, ਉਹ ਤੇ ਪਹਿਲਾਂ ਵੀ ਵਿਆਹਿਆ ਵਾ, ਤੇ ਜਿੱਥੋਂ ਤੱਕ ਮੈਨੂੰ ਪਤਾ ਵਾ ਉਹਦਾ ਤਾਂ ਜੇ ਤਲਾਕ ਵੀ ਨਹੀਂ ਹੋਇਆ। ਐਦਾਂ ਰਿਸ਼ਤਾ ਕਰਨਾ ਠੀਕ ਰਹੂਗਾ?
ਮਾਮਾ ਜੀ, ਚੰਗੀ ਤਰ੍ਹਾਂ ਪੁੱਛ ਪੜਤਾਲ ਕਰ ਲਓ, ਹੋਰ ਨਾ ਹੋਏ ਕੱਲ ਨੂੰ ਇਹ ਵਿਆਹ ਵੀ ਕਰਦੀ ਐ, ਮੁੜ ਕੇ ਅਗਲੀ ਜਿਹੜੀ ਪਹਿਲੀ ਆ ਉਹ ਵੀ ਆ ਜੇ ਤੇ ਫਿਰ ਹੋਰ ਸਿਆਪਾ ਪੈ ਜੇ ਸਾਨੂੰ, ਕੋਰਟ ਕਚਹਿਰੀਆਂ 'ਚ ਘੜੀਸਦੀ ਫਿਰੇ। ਅਸੀਂ ਨਹੀਂ ਜੇ ਇੰਨੇ ਜੋਗੀ ਹੈਗੇ, ਅਸੀਂ ਤੇ ਪਹਿਲਾਂ ਹੀ ਬੜੇ ਸਤੇ ਆ।
ਨੀ ਮੋਇਆਂ ਨੇ ਕੋਰਟ ਕਚਹਿਰੀਆਂ ਚ ਘੜੀਸਣਾ ਵਾ। ਜਿਹੜੀਆਂ ਇੱਕ ਵਾਰੀ ਛੱਡ ਕੇ ਚਲ ਜਾਂਦੀਆਂ ਨਾ, ਉਹ ਨਹੀਂ ਪਿੱਛਾ ਭੌਂ ਕੇ ਵੇਂਦੀਆਂ। ਉਹ ਇੰਨੀਆਂ ਮੋਹ ਤੋੜ ਹੁੰਦੀਆਂ, ਉਹ ਤੇ ਕਿਤੇ ਆਪਣੇ ਨਿਆਣਿਆਂ ਵੱਲ ਨਹੀਂ ਵੇਂਦੀਆਂ। ਨਿੱਕਾ ਜਿਹਾ ਪੁੱਤ ਹੀ ਉਹਦਾ ਜਦੋਂ ਦਾ ਛੱਡ ਕੇ ਗਈ ਆ, ਤੇ ਕਿਤੇ ਅਗਲੀ ਨੇ ਝਾਤੀ ਨਹੀਂ ਮਾਰੀ। ਇਹੋ ਜਿਹੀਆਂ ਬਤਕਾਰਾਂ ਕਿੱਥੋਂ ਆਉਂਦੀਆਂ ਹੁੰਦੀਆਂ ਵਾ?
ਮਾਮੀ ਜੀ, ਅੱਜ ਤੱਕ ਨਹੀਂ ਆਈ, ਪਤਾ ਨਹੀਂ ਕਿਹੜੀ ਗੱਲ ਹੈ ਤੇ ਕਿਹੜੀ ਨਹੀਂ, ਪਰ ਜਦੋਂ ਉਹਨੂੰ ਪਤਾ ਲੱਗ ਗਿਆ ਨਾ ਵੀ ਇਹਨੇ ਵਿਆਹ ਕਰਾ ਲਿਆ ਵਾ, ਉਹ ਵੀ ਬਿਨਾਂ ਤਲਾਕ ਤੋਂ, ਤੇ ਜੇ ਉਹ ਆ ਗਈ ਤੇ ਫਿਰ ਕੀ ਕਰਾਂਗੇ?
ਉਹ ਸੋਨੂੰ ਸ਼ਾਹ ਪੁੱਤ, ਇਹ ਜ਼ਿੰਮੇਵਾਰੀ ਤੂੰ ਮੇਰੇ ਤੇ ਰਹਿਣ ਦੇ, ਇਹ ਸਾਰਾ ਸਭ ਕੁਝ ਮੈਂ ਝੱਲੂੰਗਾ, ਨਹੀਂ ਆਉਣਾ ਹੁਣ।
ਚਲੋ ਠੀਕ ਆ ਫਿਰ, ਜਦੋਂ ਤੁਸੀਂ ਇੰਨੀ ਜ਼ਿੰਮੇਵਾਰੀ ਚੁੱਕਣ ਡੇ ਜੇ, ਫਿਰ ਤਾਂ ਭਾਵੇਂ ਤੁਸੀਂ ਸਾਨੂੰ ਵੀ ਨਾ ਸੱਦਦੇ, ਸਿੱਧਾ ਵਿਆਹ ਰੱਖ ਲੈਂਦੇ, ਵਿਆਹ ਹੀ ਆ ਲੈਂਦੇ।
ਉਹ ਸੋਨੂੰ ਪੁੱਤ, ਸੱਦਣਾ ਹੀ ਪੈਣਾ ਸੀ। ਇੱਕ ਵਾਰੀ ਤੁਸੀਂ ਝਾਤੀ ਤੇ ਮਾਰ ਲਓ, ਕਿਉਂ ਸਾਰਾ ਪਤਾ ਲੱਗ ਜੂਗਾ ਤੁਹਾਨੂੰ ਵੀ।
ਮਾਮਾ ਜੀ, ਉਦਾਂ ਤੁਸੀਂ ਉਹਨਾਂ ਨਾਲ ਕੁੜੀ ਦੀ ਗੱਲ ਕੀਤੀ ਹੈ ਨਿੱਕੀ ਦੀ, ਵੀ ਕੁੜੀ ਵੀ ਹੈਗੀ ਹੈ ਨਿੱਕੀ ਜੀ, ਹੋਰ ਨਾ ਹੋਏ ਮੁੜ ਕੇ ਮਾਂ ਵਿਆਹ ਕੇ ਲੈ ਜਾਣ ਤੇ ਕੁੜੀ ਸਾਡੇ ਜੋਗੀ ਰਹਿ ਜੇ ਉੱਥੇ।
ਜੀਤਾ, ਸਾਰੀ ਗੱਲ ਮੈਂ ਕੀਤੀ ਆ ਕੁੜੀ ਦੀ ਵੀ, ਉਹਨਾਂ ਨੂੰ ਦੱਸਿਆ ਪਹਿਲਾਂ ਹੀ।
ਚੱਲ ਫੇਰ ਤੇ ਵਧੀਆ ਹੈ।
ਭਾਜੀ, ਤੁਸੀਂ ਨਾ ਕਿਸੇ ਵੀ ਗੱਲ ਦੀ ਫਿਕਰ ਨਾ ਕਰੋ, ਮੇਰਾ ਭਰਾ ਨਾ ਲੱਖਾਂ ਚੋਂ ਇੱਕ ਵਾ। ਉਹ ਤੇ ਉਹਦੀ ਨਖੱਤੀ ਦੀ ਕਿਸਮਤ ਮਾੜੀ ਸੀ ਜਿਹੜੀ ਸੋਨੇ ਵਰਗਾ ਮੇਰਾ ਭਰਾ ਛੱਡ ਕੇ ਚਲ ਗਈ ਆ। ਤੁਹਾਡੀ ਧੀ ਨੂੰ ਨਾ ਭੁੱਖੀ ਨਹੀਂ ਮਰਨ ਦਿੰਦਾ। ਤੇ ਜੀਤਾ, ਜੇ ਤੁਹਾਡੇ ਮਨ 'ਚ ਕੋਈ ਸ਼ੱਕ ਵਾ ਨਾ, ਤੇ ਆ ਜਾ, ਦੋਵੇਂ ਭੈਣਾਂ ਨਾ ਚਾਹ ਪਾਣੀ ਬਣਾਉਂਦੀਆਂ ਤੇ ਨਾਲੇ ਗੱਲਾਂ ਬਾਤਾਂ ਕਰ ਲੈਂਦੀਆਂ ਵਾ।
ਚੱਲ ਜਾ ਜੀਤਾ, ਜਿਹੜੀ ਗੱਲ ਪੁੱਛਣੀ ਆ ਨਾ ਪੁੱਛ ਲੈ ਭਾਬੀ ਕੋਲੋਂ।
ਆ ਜਾ ਆ ਜਾ, ਨਾਲੇ ਅਸੀਂ ਦਰਾਣੀ ਜਠਾਣੀ ਚਾਹ ਲੈ ਆਉਂਦੀਆਂ ਇਹਨਾਂ ਵਾਸਤੇ।
ਚਲੋ।